ਸਤਿ ਸ਼੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸਤਾਈ ਅਠਾਈ ਦਸੰਬਰ ਦੋ ਹਜ਼ਾਰ ਚੌਵੀ। ਮੀਂਹ ਦੀ ਦੁਬਾਰਾ ਤੋਂ ਭਵਿੱਖਬਾਣੀ ਹੋ ਚੁੱਕੀ ਹੈ ਜੀ ਮੌਸਮ ਵਿਭਾਗ ਵੱਲੋਂ, ਤੇ ਜਿਸ ਦੇ ਕਾਰਨ ਪੰਜਾਬ ਦਾ ਦੁਬਾਰਾ ਤੋਂ ਮਾਹੌਲ ਜਿਹੜਾ ਹੈ ਮੀਂਹ ਵਾਲਾ ਹੁੰਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਦੱਖਣੀ ਬੈਲਟ ਜਿਹੜੀ ਕਿ ਹਰਿਆਣਾ ਨੂੰ ਟੱਚ ਕਰਦੀ ਹੈ ਤੇ ਪੂਰਬੀ ਬੈਲਟ ਜਿਹੜੀ ਹਿਮਾਚਲ ਦੇ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਫਿਰ ਤੋਂ ਬਣਦੀ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਜ਼ਿਲ੍ਹੇ ਦੇ ਹਿਸਾਬ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਜ਼ਿਲ੍ਹੇ ਕਿਹੜੇ-ਕਿਹੜੇ ਮੀਂਹ ਦੀ ਚਪੇਟ ਅੰਦਰ ਆ ਸਕਦੇ ਨੇ। ਤਾਂ ਛੱਬੀ ਤਰੀਕ ਰਾਤ ਤੋਂ ਹੀ ਜਿਹੜੀ ਬੱਦਲਵੀ ਸਿਸਟਮ ਨੇ ਉਹ ਸਭ ਤੋਂ ਪਹਿਲਾਂ ਮਾਲਵਾ ਬੈਲਟ, ਜਿਹਦੇ ਵਿੱਚ ਕਿ ਜ਼ਿਲ੍ਹਾ ਮਾਨਸਾ, ਬਠਿੰਡਾ ਆਉਂਦਾ ਦਿਖਾਈ ਦੇ ਰਿਹਾ, ਸੰਗਰੂਰ ਆਉਂਦਾ ਦਿਖਾਈ ਦੇ ਰਿਹਾ। ਛੱਬੀ ਤਰੀਕ ਰਾਤ ਤੋਂ ਹੀ ਬੱਦਲੀ ਸਿਸਟਮ ਇਹਨਾਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਉਮੀਦ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਨੇ ਉਹ ਰਾਤ ਤੋਂ ਹੀ ਬਣਦੇ ਦਿਖਾਈ ਦੇ ਰਹੇ ਨੇ ਛੱਬੀ ਤਰੀਕ ਤੋਂ। ਸਤਾਈ ਤਰੀਕ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਦੱਖਣੀ ਬੈਲਟ, ਜਿਹਦੇ ਵਿੱਚ ਜ਼ਿਲ੍ਹਾ ਸੰਗਰੂਰ, ਪਟਿਆਲਾ, ਫਤਿਹਗੜ੍ਹ, ਫਿਰ ਦੁਆਬੇ ਦੀ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਮੋਰਿੰਡੇ ਤੋਂ ਹੁੰਦਾ ਹੋਇਆ ਕੁਰਾਲੀ ਦਾ ਇਲਾਕਾ, ਮੋਹਾਲੀ ਦੀ ਪੂਰਾ ਜ਼ਿਲ੍ਹਾ, ਚੰਡੀਗੜ੍ਹ, ਜ਼ਿਲ੍ਹਾ ਰੂਪਨਗਰ, ਅਨੰਦਪੁਰ ਸਾਹਿਬ, ਨੰਗਲ, ਬਲਾਚੌਰ ਤੋਂ ਹੁੰਦਾ ਹੋਇਆ ਨਵਾਂ ਸ਼ਹਿਰ, ਹੁਸ਼ਿਆਰਪੁਰ, ਇਹ ਜਿਹੜੀ ਬੈਲਟ ਹੈ ਜਿਹੜੀ ਕਿ ਹਿਮਾਚਲ ਨੂੰ ਟੱਚ ਕਰਦੀ ਹੈ, ਇਹਦੇ ਵਿੱਚ ਮੀਂਹ ਦੇ ਚਾਂਸ ਨੇ ਉਹ ਪੰਜਾਹ ਪਰਸੈਂਟ ਤੱਕ ਬਣ ਚੁੱਕੇ ਨੇ। ਮਤਲਬ ਕਿ ਉਮੀਦ ਹੈ ਕਿ ਤੇਈ ਤਰੀਕ ਵਾਂਗ ਦੁਬਾਰਾ ਤੋਂ ਕਿਣਮਣ ਕਣੀ, ਛਰਾਟੇਦਾਰ ਸਪੈਲ, ਬੱਦਲਵਾਈ, ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੱਚੀ ਤੋਂ ਪੰਜਾਹ ਪਰਸੈਂਟ ਚਾਂਸ ਨੇ, ਯਾਨੀ ਕਿ ਹਲਕੀ ਦਰਮਿਆਨੀ ਕਿਣਮਣ ਕਣੀ, ਬੱਦਲਵਾਈ, ਛੋਟੇ-ਮੋਟੇ ਸਪੈਲ ਇਹਨਾਂ ਇਲਾਕਿਆਂ ਵਿੱਚ ਵੀ ਲੱਗਦੇ ਹੋਏ ਦਿਖਾਈ ਦੇ ਰਹੇ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਲਗਭਗ ਪੂਰੇ ਪੰਜਾਬ ਦੇ ਵਿੱਚ ਸਾਨੂੰ ਹਲਕੇ ਦਰਮਿਆਨੇ ਸਪੈਲ ਅਤੇ ਜਿਹੜੇ ਜ਼ਿਲ੍ਹੇ ਤੁਹਾਨੂੰ ਸੱਤ ਅੱਠ ਗਿਣਾਏ ਨੇ ਪਹਿਲਾਂ, ਜਿਹੜੀ ਬੈਲਟ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਹਿਮਾਚਲ ਦੇ ਨਾਲ ਟੱਚ ਕਰਦੀ ਹੈ, ਹਰਿਆਣਾ ਨਾਲ ਟੱਚ ਕਰਦੀ ਹੈ, ਇਹਦੇ ਵਿੱਚ ਜ਼ਿਆਦਾ ਚਾਂਸ ਬਣ ਚੁੱਕੇ ਨੇ ਮੀਂਹ ਦੇ। ਬਾਕੀ ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਕਣਕ ਨੂੰ ਪਾਣੀ ਵਗੈਰਾ ਲਗਾ ਰਹੇ ਹੋ ਤੁਸੀਂ, ਖਾਦ ਵਗੈਰਾ ਲਗਾ ਰਹੇ ਹੋ ਜਾਂ ਸਪਰੇਅ ਕਰ ਰਹੇ ਹੋ, ਤਾਂ ਫਿਲਹਾਲ ਇੰਤਜ਼ਾਰ ਕਰ ਲਓ, ਰੁਕ ਜਾਓ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋ ਸਕੇ, ਕਿਉਂਕਿ ਅਜਿਹੇ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ ਮੀਂਹ ਦੇ, ਇਹ ਦੁਬਾਰਾ ਤੋਂ ਪੰਜਾਬ ਦੇ ਵਿੱਚ ਸ਼ੀਤ ਲਹਿਰ, ਠੰਡ ਦੇ ਹਾਲਾਤ, ਗੜੇਮਾਰੀ ਦੇ ਹਾਲਾਤ ਵੀ ਬਣ ਸਕਦੇ ਨੇ, ਕਿਉਂਕਿ ਠੰਡ ਦੇ ਵਿੱਚ ਜਦੋਂ ਅਚਾਨਕ ਮੀਂਹ ਆਉਂਦਾ ਹੈ ਤਾਂ ਹਲਕੇ ਦਰਮਿਆਨੀ ਗੜੇਮਾਰੀ ਵੀ ਪੰਜਾਬ ਦੇ ਵਿੱਚ ਅਕਸਰ ਸਾਨੂੰ ਦੇਖਣ ਨੂੰ ਮਿਲ ਜਾਂਦੀ ਹੈ। ਅਜਿਹੇ ਦੇ ਵਿੱਚ ਗੱਲ ਕੀਤੀ ਜਾਵੇ ਅਗਰ ਤਾਂ ਜਿਹੜਾ ਤਾਪਮਾਨ ਨੇ, ਤਾਪਮਾਨ ਘਟ ਕੇ ਪੰਦਰਾਂ ਡਿਗਰੀ ਤੋਂ ਥੱਲੇ ਆ ਜਾਣਗੇ। ਜਦੋਂ ਪੰਦਰਾਂ ਡਿਗਰੀ ਤੋਂ ਥੱਲੇ ਤਾਪਮਾਨ ਆਉਂਦੇ ਨੇ ਤਾਂ ਪੰਜਾਬ ਦੇ ਵਿੱਚ ਸ਼ੀਤ ਲਹਿਰ ਦੀ ਉਮੀਦ ਬਣ ਜਾਂਦੀ ਹੈ, ਸ਼ੀਤ ਲਹਿਰ ਦੇ ਹਾਲਾਤ ਬਣ ਜਾਂਦੇ ਨੇ ਤੇ ਨਾਲ ਦੀ ਨਾਲ ਜਿਹੜੇ ਰਾਤ ਦੇ ਤਾਪਮਾਨ ਨੇ ਉਹ ਵੀ ਜ਼ੀਰੋ ਡਿਗਰੀ, ਇੱਕ ਡਿਗਰੀ, ਦੋ ਡਿਗਰੀ ਤੱਕ ਆ ਜਾਂਦੇ ਨੇ। ਕਾਫੀ ਕੜਾਕੇ ਵਾਲੀ ਸਰਦੀ ਰਾਤ ਨੂੰ ਦੇਖਣ ਨੂੰ ਮਿਲਦੀ ਹੈ, ਯਾਨੀ ਕਿ ਦੋਹਰੀ ਮਾਰ ਠੰਡ ਦੀ ਅਤੇ ਮੀਂਹ ਦੀ ਪੰਜਾਬ ਦੇ ਵਿੱਚ ਸਤਾਈ ਅਠਾਈ ਤਰੀਕ ਨੂੰ ਪੈਂਦੀ ਦਿਖਾਈ ਦੇ ਰਹੀ ਹੈ।
ਚਿੰਤਾ ਵਾਲੀ ਗੱਲ ਇਹ ਹੈ ਕਿ ਇਸ ਸਮੇਂ ਇੱਕ ਸਪੈਲ ਪਹਿਲਾਂ ਹੀ ਲੰਘ ਕੇ ਚੁੱਕਿਆ ਹੈ ਤੀਹ ਤੇਈ ਤਰੀਕ ਨੂੰ, ਤੇ ਪੰਜ ਛੇ ਦਿਨਾਂ ਦੇ ਅੰਦਰ ਅੰਦਰ ਇੱਕ ਫੇਰ ਨਵਾਂ ਸਪੈਲ ਆ ਰਿਹਾ, ਜਿਸ ਦੇ ਨਾਲ ਜਿਹੜੀ ਫਸਲਾਂ ਨੇ ਜਿਨ੍ਹਾਂ ਨੂੰ ਪਾਣੀ ਲੱਗ ਚੁੱਕਿਆ, ਉਹ ਦੋਹਰੇ ਦੋਹਰੇ ਮੀਂਹ ਦੇ ਕਾਰਨ ਜ਼ਿਆਦਾ ਗਿੱਲੇ ਹੋ ਖੇਤ ਕਾਰਨ ਉਹਨਾਂ ਦੀ ਜਿਹੜੀ ਗਰੋਥ ਹੈ ਉਹ ਰੁਕਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਠੰਡ ਦੀ ਤਾਂ ਪਤਾ ਹੀ ਹੈ ਤੁਹਾਨੂੰ ਵੀ ਠੰਡ ਜ਼ਿਆਦਾ ਵਧੇਗੀ ਤੇ ਉਸ ਦੇ ਨਾਲ ਹੋਰ ਜ਼ਿਆਦਾ ਠੰਡ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉਸ ਤੋਂ ਬਾਅਦ ਜਦੋਂ ਮੀਂਹ ਖਤਮ ਹੋਵੇਗਾ ਤਾਂ ਆਉਂਦੇ ਦਿਨਾਂ ਦੇ ਵਿੱਚ ਧੁੰਦ ਅਤੇ ਗਹਿਰੇ ਕੋਹਰੇ ਦੀ ਸੰਭਾਵਨਾ ਫਿਰ ਤੋਂ ਬਣਦੀ ਦਿਖਾਈ ਦੇ ਰਹੀ ਹੈ। ਪੰਜਾਬ ਦੇ ਉੱਪਰ ਇੱਕ ਨਵਾਂ ਪ੍ਰਕੋਪ ਠੰਡ ਦਾ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਜਿਹੀ ਜਾਣਕਾਰੀ ਤੁਹਾਨੂੰ ਅਸੀਂ ਚੈਨਲ ਦੇ ਉੱਪਰ ਦੁਬਾਰਾ ਤੇ ਲੈ ਕੇ ਆਉਂਦੇ ਰਵਾਂਗੇ। ਉਦੋਂ ਤੱਕ ਚੈਨਲ Weather by Saminder ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਰਹੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।